ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਲਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ।
ਸੰਗ ਰਾਗਨੀ ਤੇਸ ਸਭ ਪੁੱਤਰ ਰਾਗਨ ਕੇ ਅਠਾਰਾਂ ਆਲਾਪ। ਕਾਮੋਦਿਓ ਗੁਜਰੀ ਸੰਗ ਦੀਪ ਕੇ ਥਾਪ। ਕਾਲੰਕਾ ਕੁੰਤਲਿਓ ਰਾਮਾ ਕਮਲ ਕੁ।
ਚਾਹ ਦਾ ਲੰਗਰ ਛਕ ਕੇ ਵਾਹਿਗੁਰੂ ਜੀ, ਭੁਜੀਏ ਬਦਾਨੇ ਦਾ ਚਾਹ ਦਾ ਲੰਗਰ ਛਕ ਕੇ ਸਰੋਵਰ ਵਿੱਚ ਇਸ਼ਨਾਨ ਕਰਨ ਵਾਲੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਗਿੱਲੇ ਕੱਪੜੇ ਜਾਲੀ ਤੇ ਨਿਚੋੜੋ ਵਾਹਿਗੁਰੂ ਜੀ। ਪਰ ਕਰ
ਗੁਣ ਸੂਰਿਆ ਜੋ ਹੋਏ ਮਰਹਿ ਪਰਵਾਣੋ।
ਇੱਕ, ਦੋ, ਤਿੰਨ, ਛੇ,
ਦਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਜੀ ਵੱਲੋਂ ਸਮੂਹ ਸੰਗਤਾਂ, ਸੰਪਰਦਾਵਾਂ, ਜਥੇਬੰਦੀਆਂ ਦੇ ਸਹਿਯੋਗ ਸਦਕਾ ਪਰਸੋਂ ਰੋਜ਼ ਤੋਂ ਆਪ ਜੀ ਕੇ ਮਹਾਨ ਪਾਵਨ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਅਖੰਡ ਜਾਪ ਆਰੰਭ ਹੋਏ ਸਨ। ਆਪ ਜੀ ਦੀ ਕਿਰਪਾ ਸਦਕਾ ਨਿਰਵਿਘਨਤਾ ਸਹਿਤ ਸੰਪੂਰਨਤਾ ਹੋਈ।
ਕੋਈ ਕਰ ਕਲ ਸੁਣਵੈ ਹਰ ਨਾਮਤ, ਸੋ ਲਗੇ ਗੁਰ ਸਿੱਖਾਂ ਮਨ ਮਿੱਠਾ, ਹਰ ਦਰਗਹਿ ਗੁਰ।
ਸਿਮਰੋ ਗੋਬਿੰਦ ਸਿਮਰੋ ਗੋਬਿੰਦ ਸਿਮਰੋ ਗੋਬਿੰਦ ਸਿਮਰੋ ਗੋਬਿੰਦ। ਕਲ ਅੰਤਰ ਕੀ ਸਿਮਰੈ ਜਿੰਦ।